ਘੋਲ ਕਮਾਈ ਲਾਲਨਾ, ਘੋਲ ਕਮਾਈ ਲਾਲਨਾ, ਗੁਰ ਮਨ ਦੀਨਾ, ਗੁਰ ਮਨ ਦੀਨਾ, ਗੁਰ ਮਨ ਦੀਨਾ, ਗੁਰ ਮਨ ਦੀਨਾ। ਘੋਲ ਕਮਾਈ ਲਾਲਨਾ, ਘੋਲ ਕਮਾਈ ਲਾਲਨਾ, ਗੁਰ ਮਨ ਦੀਨਾ, ਗੁਰ ਮਨ ਦੀਨਾ, ਗੁਰ ਮਨ ਦੀਨਾ, ਗੁਰ ਮਨ ਦੀਨਾ। ਸੁਣ ਸ਼ਬਦ ਤੁਮਾਰਾ ਮੇਰਾ ਮਨ ਪੀਣਾ, ਸੁਣ ਸ਼ਬਦ ਤੁਮਾਰਾ ਮੇਰਾ ਮਨ ਪੀਣਾ, ਮੇਰਾ ਮਨ ਪੀਣਾ। ਘੋਲ ਕਮਾਈ ਲਾਲਨਾ, ਘੋਲ ਕਮਾਈ ਲਾਲਨਾ, ਗੁਰ ਮਨ ਦੀਨਾ, ਗੁਰ ਮਨ ਦੀਨਾ, ਗੁਰ ਮਨ ਦੀਨਾ, ਗੁਰ ਮਨ ਦੀਨਾ।
ਹਾਂਜੀ ਸਰ, ਸਭ ਤੋਂ ਪਹਿਲੇ ਆਪਣਾ ਨਾਂ ਦੱਸੋ ਤੇ ਜੋ ਅੱਜ ਦਾ ਦਸਤਾਰਬੰਦੀ ਕਰ ਰਹੇ ਜੇ, ਉਹਦੇ ਬਾਰੇ ਦੱਸੋ, ਆਪਣੀ ਸੰਸਥਾ ਦੇ ਬਾਰੇ ਦੱਸੋ।
ਮੇਰਾ ਨਾਮ ਜਗਜੀਤ ਸਿੰਘ ਹੈ। ਮੈਂ ਬਾਈ profession martial art trainer ਹਾਂ, ਨਾਲ ਨਿਊਟ੍ਰੀਸ਼ਨਿਸਟ ਹਾਂ, ਨਾਲ ਦਸਤਾਰ ਕੋਚ ਹਾਂ। ਅਸੀਂ ਬੱਚਿਆਂ ਲਈ, ਵੱਡਿਆਂ ਲਈ ਉਪਰਾਲਾ ਕੀਤਾ ਹੈ ਕਿ ਸਾਰੀ ਸੰਗਤ ਨੂੰ ਦਸਤਾਰਾਂ ਨਾਲ ਜੋੜਿਆ ਜਾਵੇ। ਸਾਡੀ ਫਾਊਂਡੇਸ਼ਨ ਦਾ ਨਾਮ ਹੈਗਾ ਟੀਮ ਕਿੰਗ ਫਾਊਂਡੇਸ਼ਨ। ਅਸੀਂ ਇਸ ਟਾਈਮ ਗੁਰਦੁਆਰਾ ਕਪੂਰ ਨਗਰ ਡਰੰਮਾ ਵਾਲੇ ਬਾਜ਼ਾਰ 'ਚ ਖੜੇ ਹਾਂ। ਇੱਥੇ ਸਾਡੇ ਪ੍ਰਧਾਨ ਸਾਹਿਬ ਪਲੱਸ ਖਜ਼ਾਨਚੀ ਸਾਹਿਬ ਦੇ ਸਹਿਯੋਗ ਨਾਲ ਅਸੀਂ ਦਮਾਲਾ ਕੈਂਪ ਸਟਾਰਟ ਕੀਤਾ ਐਂਡ ਸਾਡਾ ਮਕਸਦ ਆਹੀ ਹੈ ਕਿ ਸਾਰਾ ਪੰਜਾਬ ਪੱਗਾਂ ਵਾਲਾ ਹੋਵੇ ਐਂਡ ਜਿੱਥੇ ਸਾਨੂੰ ਮੌਕਾ ਮਿਲੇਗਾ, ਅਸੀਂ ਦਸਤਾਰ ਕੈਂਪ ਜ਼ਰੂਰ ਲਗਾਵਾਂਗੇ। ਐਂਡ ਅਸੀਂ ਸਾਰੀ ਕਮੇਟੀ ਦਾ ਧੰਨਵਾਦ ਕਰਦੇ ਹਾਂ ਕਿ ਸਾਨੂੰ ਇੱਥੇ ਇਹਨਾਂ ਨੇ ਮੌਕਾ ਦਿੱਤਾ ਆ। ਅਸੀਂ ਸਾਰੇ ਜਿੰਨੇ ਵੀ ਬੱਚੇ ਸਿੱਖਣ ਵਾਸਤੇ ਆਏ, ਸਭ ਦਾ ਧੰਨਵਾਦ ਕਰਦੇ ਹਾਂ ਕਿ ਇੱਥੇ ਦਸਤਾਰ ਸਿੱਖਣ ਆਏ ਆ। ਅੱਗੇ ਜਾ ਕੇ ਹੋਰ ਲੋਕਾਂ ਨੂੰ ਪ੍ਰੇਰਿਤ ਕਰਨਗੇ ਦਸਤਾਰ ਸਿੱਖਣ ਵਾਸਤੇ। ਦਮਾਲਾ, ਦਸਤਾਰ, ਗੋਲ ਦਸਤਾਰ, ਪੱਗ, ਤੁਸੀਂ ਕਿਹੜੇ ਵੀ ਸਟਾਈਲ ਦੇ ਸਿੱਖਣਾ ਚਾਹੁੰਦੇ ਹੋ, ਤੁਸੀਂ ਸਾਨੂੰ ਦੱਸ ਸਕਦੇ ਹੋ, ਅਸੀਂ ਤੁਹਾਨੂੰ ਜ਼ਰੂਰ ਸਿਖਾਵਾਂਗੇ ਪੱਗਾਂ।
ਇਹ ਜੋ ਦਸਤਾਰਬੰਦੀ ਦਾ ਤੁਸੀਂ ਸਿਖਲਾਈ ਦੇ ਰਹੇ ਜੇ, ਇਹ ਕਿੰਨੀ ਤਰੀਕ ਤੋਂ ਲੈ ਕੇ ਕਿੰਨੀ ਤਰੀਕ ਤੱਕ ਚੱਲਣਾ ਸਾਰਾ?
ਇਹ ਅਸੀਂ ਵੈਸੇ ਤਾਂ 10 ਮਾਰਚ ਤੋਂ ਲੈ ਕੇ 31 ਮਾਰਚ ਤੱਕ ਸੋਚਿਆ ਸੀਗਾ, ਪਰ ਕਮੇਟੀ ਨੇ ਕਿਹਾ ਕਿ ਤੁਸੀਂ ਇਹਨੂੰ ਅੱਗੇ ਵਧਾਓ, ਅੱਗੇ ਹੋਰ ਵੀ ਲੋਕਾਂ ਨੂੰ ਮੌਕਾ ਮਿਲੇਗਾ ਸਿੱਖਣ ਦਾ। ਸੋ ਅਸੀਂ ਹੁਣ ਇਹ ਕੈਂਪ 10 ਮਾਰਚ ਤੋਂ ਲੈ ਕੇ 14 ਅਪ੍ਰੈਲ ਤੱਕ ਕਰ ਰਹੇ ਹਾਂ। 14 ਅਪ੍ਰੈਲ ਨੂੰ ਅਸੀਂ ਪੱਗਾਂ ਦੇ ਕੰਪੀਟੀਸ਼ਨ ਵੀ ਕਰਾਵਾਂਗੇ, ਜਿਹਦੇ ਵਿੱਚ ਜੇਤੂ ਬੱਚਿਆਂ ਨੂੰ ਇਨਾਮ ਦਿੱਤਾ ਜਾਊਗਾ, ਟਰੋਫੀ ਜਾਂ ਮੈਡਲ। ਉਹਦੇ ਵਿੱਚ ਨਾਲ ਹੀ ਕਿਸੇ ਜਿਹੜਾ ਬੱਚਾ ਪਹਿਲਾ, ਦੂਜੀ, ਤੀਜੀ ਰੈਂਕ ਤੇ ਆਏਗਾ, ਉਹਨੂੰ ਨਾਲ ਪੱਗ ਵੀ ਦਿੱਤੀ ਜਾਏਗੀ।
ਤੁਸੀਂ ਦੱਸ ਰਹੇ ਹੋ ਜਿਸ ਤਰ੍ਹਾਂ ਤੁਹਾਡੇ ਉਸਤਾਦ ਜੀ ਸਨ, ਉਹ ਵੀ ਪਹੁੰਚ ਰਹੇ, ਉਹਨਾਂ ਦੇ ਬਾਰੇ ਦੱਸੋ ਕੁਛ।
ਹਾਂਜੀ, ਤੁਸੀਂ ਮਸਤਾਨੇ ਮੂਵੀ ਦੇਖੀ ਹੋਏਗੀ, ਉਹਦੇ ਵਿੱਚ ਜਿਨ੍ਹਾਂ ਨੇ ਸਭ ਤੋਂ ਮੇਨ ਰੋਲ ਪਲੇ ਕੀਤਾ ਨਿਹੰਗ ਸਿੰਘ ਦਾ, ਉਹ ਮੇਰੇ ਉਸਤਾਦ ਜੀ ਨੇ। ਜਦੋਂ ਮੈਂ ਕੰਪੀਟੀਸ਼ਨ ਪਹਿਲੀ ਵਾਰ ਵਿਨ ਕੀਤਾ ਸੀਗਾ 2015 ਦੇ ਵਿੱਚ ਪਟਿਆਲੇ ਦੇ ਵਿੱਚ, ਉਦੋਂ ਮੈਂ ਦਮਾਲਾ ਕੰਪੀਟੀਸ਼ਨ 'ਚ ਫਸਟ ਆਇਆ ਸੀ ਐਂਡ ਅੱਗੇ ਬਹੁਤ ਸਾਰੇ ਕੰਪੀਟੀਸ਼ਨ ਅਸੀਂ ਵਿਨ ਕੀਤੇ ਆ। ਉਸ ਤੋਂ ਬਾਅਦ ਹੌਲੀ ਹੌਲੀ ਸਿੱਖਦੇ ਸਿੱਖਦੇ ਸਿਖਾਉਣ ਦਾ ਮੌਕਾ ਮਿਲਿਆ, ਫਿਰ ਜੱਜਮੈਂਟ ਦਾ ਮੌਕਾ ਮਿਲਿਆ। ਅੱਜ ਮੈਂ ਪੂਰੇ ਇੰਡੀਆ ਦੇ ਵਿੱਚ ਹਰ ਤਰੀਕੇ ਦੀ ਪੱਗ ਸਿਖਾ ਲੈਂਦਾ, ਰਾਜਸਥਾਨੀ ਹੈ, ਗੁਜਰਾਤੀ ਹੈ, ਮਰਾਠੀ ਹੈ, ਹਰ ਤਰੀਕੇ ਦੇ ਸਾਫਾ ਪੱਗ ਅਸੀਂ ਬੰਨ੍ਹ ਲਈਦੀ ਹੈ। ਪਲੱਸ ਨਾਲ ਨਾਲ ਕੀ ਆ, ਅਸੀਂ ਚਾਹੁੰਦੇ ਕਿ ਪੰਜਾਬ ਦਾ ਹਰ ਬੱਚਾ ਕਟਿੰਗ ਨਾ ਕਰਾਵੇ, ਵਾਲ ਨਾ ਕੱਟੇ, ਆਪਣੇ ਕੇਸ ਨੂੰ ਕਤਲ ਨਾ ਕਰਾਵੇ, ਪਲੱਸ ਦਸਤਾਰ ਜ਼ਰੂਰ ਬੰਨੇ, ਸਜੀ ਹੋਵੇ ਦਸਤਾਰ ਸਿਰ ਤੇ ਤੇ ਬਹੁਤ ਵਧੀਆ ਲੱਗਦੀ ਹੈ।
ਠੀਕ ਹੈ ਜੀ, ਧੰਨਵਾਦ ਜੀ।